Ajit WebTV ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਦੋਸਤੋ, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਕਾਂਗਰਸ ਹਾਈ ਕਮਾਂਡ ਵੱਲੋਂ ਹਾਲ ਹੀ ਵਿੱਚ Punjab ਦੇ ਨਵ ਨਿਯੁਕਤ ਇੰਚਾਰਜ ਸ਼੍ਰੀ Bhupesh Baghel, ਜੋ ਕਿ ਅੱਜ Punjab ਦੌਰੇ ਤੇ ਹਨ, ਥੋੜਾ ਜਿਹਾ ਪਹਿਲਾਂ ਉਹ ਸ਼੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਵਡਾਲਾ ਰਸਤੇ ਪਹੁੰਚੇ, ਜਿਸ ਤੋਂ ਬਾਅਦ ਉਹ ਅੰਮ੍ਰਿਤਸਰ ਲਈ ਰਵਾਨਾ ਹੋ ਰਹੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਹਾਂ ਕਿ ਹਲਕਾ ਅਜਨਾਲਾ ਦੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਦੀ ਅਗਵਾਈ ਦੇ ਵਿੱਚ ਜਿਹੜਾ ਕਾਂਗਰਸੀ ਵਰਕਰ ਤੇ ਉਧਰ ਹਲਕਾ ਅਜਨਾਲਾ ਸੰਬੰਧਿਤ ਇਕੱਠੇ ਹੋਏ ਹਨ, ਉਹਨਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਿਹਾ ਕਿ ਵੱਡੀ ਗਿਣਤੀ ਦੇ ਵਿੱਚ ਹਲਕਿਆਂ ਨਾਲ ਸੰਬੰਧਿਤ ਲੋਕ ਇੱਥੇ ਪਹੁੰਚੇ ਨੇ। ਇਸ ਤੋਂ ਇਲਾਵਾ Punjab ਦੇ ਹੋਰਨਾਂ ਹਿੱਸਿਆਂ ਤੋਂ ਜਿਹੜੇ ਲੋਕ ਇੱਥੇ ਵੱਡੀ ਗਿਣਤੀ 'ਚ ਪਹੁੰਚੇ, ਆਪਣੇ ਸੀਨੀਅਰ ਲੀਡਰ ਦਾ ਜਿਹੜਾ ਸਵਾਗਤ ਕਰਨ ਜਾ ਰਹੇ ਸੀ Bhupesh Baghel ਜੀ ਨਾਲ, ਹਰਪ੍ਰਤਾਪ ਜੀ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੀ ਅੱਜ ਦੀ ਫੇਰੀ ਅਸੂ ਲੈ ਕੇ ਕਿਵੇਂ ਦੇਖਦੇ ਆ। ਸੋ ਲਗਾਤਾਰ ਤਸਵੀਰਾਂ ਦੇਖ ਰਹੇ ਜੋ ਕਿ ਹਰਪ੍ਰਤਾਪ ਸਿੰਘ ਅਜਨਾਲਾ ਦੀ ਅਗਵਾਈ ਦੇ ਵਿੱਚ ਜਿਹੜਾ ਕਾਂਗਰਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਬਘੇਲ ਜੀ ਨਾਲ ਗੱਲਬਾਤ ਕਰਦੇ ਹਾਂ।
ਸਾਹਿਬ ਜਿੰਦਾਬਾਦ।
Punjab में कैसा लगा गए?
बहुत सुंदर, और मैं सबसे पहले हरमिंदर साहब जाऊंगा, मत्था टेकने के बाद ही आप लोगों से बात करूंगा।
ਅੱਜ ਬਘੇਲ ਸਾਹਿਬ ਜੀ ਦਾ ਗੁਰੂ ਦੀ ਨਗਰੀ ਦੇ ਵਿੱਚ ਜਿੱਥੇ ਉਹ ਨਤਮਸਤਕ ਹੋਣ ਆਏ ਆ, ਉੱਥੇ ਵਰਕਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਜਾ ਰਿਹਾ ਔਰ ਉਹ ਦੁਰਗਿਆਣਾ ਤੀਰਥ ਜਾਣਗੇ, ਜਲਿਆਂਵਾਲਾ ਬਾਗ ਜਾਣਗੇ, ਸ਼੍ਰੀ ਵਾਲਮੀਕ ਭਗਵਾਨ ਦੇ ਤੀਰਥ ਜਾ ਕੇ ਔਰ ਫਿਰ ਕੱਲ ਵੱਡੀ ਜਿਹੜੀ ਇੱਕ ਤਰੀਕ ਨੂੰ ਅਸੀਂ ਸਟੇਟ ਕਾਂਗਰਸ ਦੇ ਦਫ਼ਤਰ ਦੇ ਵਿੱਚ ਸਾਰੇ ਲੀਡਰਸ ਨੂੰ ਸੰਬੋਧਨ ਕਰਕੇ ਔਰ Punjab ਨੂੰ ਦੋ ਹਜ਼ਾਰ ਸਤਾਈ ਲਈ ਮਜ਼ਬੂਤੀ ਦੇ ਨਾਲ ਇਲੈਕਸ਼ਨ ਲੜੇਗੀ ਕਾਂਗਰਸ, ਉਹਦੇ ਲਈ ਮਜ਼ਬੂਤੀ ਪ੍ਰਦਾਨ ਕਰਨਗੇ।
ਜਲਦੀ ਲਈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵੀ ਹੋਣ ਜਾ ਰਹੀਆਂ।
ਜਿੱਤਾਂਗੇ, ਸਾਰੀਆਂ ਸਾਰੀਆਂ ਜਿੱਤਾਂਗੇ।
ਮੈਂ ਸਮਝਦਾ ਭਈ ਜਿਹੜੀ ਚੀਜ਼ ਅਸੀਂ ਐਕਸਪੈਕਟ ਨਹੀਂ ਸੀ ਕਰਦੇ, ਉਦੋਂ ਕਿਤੇ ਜ਼ਿਆਦਾ ਲੋਕਾਂ ਨੇ ਪਿਆਰ ਵਿਖਾਇਆ ਪਾਰਟੀ ਦੇ ਪ੍ਰਤੀ। ਸਾਡੇ ਨਵੇਂ ਪ੍ਰਭਾਰੀ ਬਘੇਲ ਜੀ ਔਰ ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਔਰ ਇਹ ਇੱਕ ਐਸੀ ਮਿਸਾਲ ਅੱਜ ਕਾਇਮ ਕੀਤੀ ਹੈ ਭਈ ਜਦੋਂ ਵੀ ਤੁਸੀਂ ਸਾਨੂੰ ਵੰਗਾਰੋਗੇ, ਹਲਕੇ ਅਜਨਾਲੇ ਦੇ ਜਿਹੜੇ ਕਾਂਗਰਸੀ ਵਰਕਰ ਨੇ ਉਹ ਇਸੇ ਤਰੀਕੇ ਨਾਲ ਹੁੰਮ ਹੁਮਾ ਕੇ ਆਉਣਗੇ। ਔਰ ਮੈਂ ਤੁਹਾਨੂੰ ਅੱਜ ਇੱਕ ਸੰਕੇਤ ਦੇ ਕੇ ਚੱਲਿਆ, ਜਿੰਨੀ ਵਾਰ ਤੁਸੀਂ ਪ੍ਰੋਗਰਾਮ ਬਣਾਓਗੇ ਤੇ ਸਾਡਾ ਅਜਨਾਲੇ ਦਾ ਪ੍ਰੋਗਰਾਮ ਇਹਦੋਂ ਵੀ ਵੱਧ ਹੋਏਗਾ। ਲੋਕੀ ਜਿੰਦਾਬਾਦ।
ਸਿੰਘ ਅਜਨਾਲਾ
ਲੋਕੀ ਇੱਕ ਦੂਜੇ ਹਰ ਪਿੰਡ ਚੋਂ ਆਏ ਨੇ, ਉਹਨਾਂ ਨੇ ਜਾ ਕੇ ਸੁਨੇਹਾ ਦੇਣਾ ਵੀ ਉੱਥੇ ਐਡੀ ਵੱਡੀ ਇਕੱਠ ਦੇ ਵਿੱਚ ਬਹੁਤ ਕੁਝ ਉਹ ਕਹਿ ਕੇ ਗਏ ਨੇ ਸਾਨੂੰ ਰਾਜਾ ਵੜਿੰਗ ਜੀ, ਬਘੇਲ ਜੀ, ਔਰ ਉਹ ਗੱਲ ਮੈਂ ਸਾਂਝੀ ਨਹੀਂ ਕਰਨੀ, ਲੇਕਿਨ ਉਹਨਾਂ ਨੇ ਇੱਕ ਗੱਲ ਦੱਸਤੀ ਭਈ ਹਲਕੇ ਅਜਨਾਲੇ ਦਾ ਇਕੱਠ ਨੰਬਰ ਇੱਕ ਤੇ ਆ ਤੇ ਸਾਰਿਆਂ ਨੂੰ ਵੱਧ ਹੈ। ਸੋ ਮੈਂ ਤੁਹਾਡਾ
ਆ ਰਹੀਆਂ ਕਿਵੇਂ ਦੇਖਦੇ ਹੋ ਜੀ?
ਮੈਂ ਸਮਝਦਾ ਨਹੀਂ, ਇਹ ਕਲੀਅਰ ਸੰਕੇਤ ਹੈ ਸਤਾਈ ਦਾ, ਔਰ ਐਤਕੀ ਬਹੁਮਤ ਇੰਨੇ ਤਗੜੀ ਮੈਜੋਰਿਟੀ ਨਾਲ ਕਾਂਗਰਸ ਪਾਰਟੀ ਦਾ ਆਉਣਾ ਆ। ਔਰ ਝਾੜੂ, ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਕੇ ਚੱਲਿਆ, ਕੱਲ ਮੇਰੇ ਬਹੁਤ ਅਜਨਾਲੇ ਦੇ ਵਿੱਚ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ ਭਈ ਜਿਹੜੀ ਝਾੜੂ ਪਾਰਟੀ ਹੈ ਸਿੰਗਲ ਡਿਜਿਟ ਦੇ ਵਿੱਚ ਸਮੇਟੀ ਜਾਏਗੀ ਤੇ ਕਾਂਗਰਸ ਪਾਰਟੀ ਇੱਕ ਨੰਬਰ ਤੇ।
ਸੋ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਸੀ ਕਿ Punjab ਕਾਂਗਰਸ ਦੇ ਨਵ ਨਿਯੁਕਤ ਇੰਚਾਰਜ ਸ਼੍ਰੀ Bhupesh Baghel ਜੋ ਕਿ ਅੱਜ ਅੰਮ੍ਰਿਤਸਰ ਦੌਰੇ ਤੇ ਪਹੁੰਚੇ ਹੋਏ ਹਨ, ਉਹਨਾਂ ਦੇ ਸਵਾਗਤ ਲਈ ਜਿਹੜਾ Punjab ਦੇ ਵੱਖ-ਵੱਖ ਹਿੱਸਿਆਂ ਦੇ ਲੋਕ ਇੱਥੇ ਪਹੁੰਚੇ ਹਨ। ਉੱਥੇ ਹੀ ਜਿਹੜਾ ਪੰਜ- ਅਹ ਹਲਕਾ ਅਜਨਾਲਾ ਦੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਦੀ ਅਗਵਾਈ ਦੇ ਵਿੱਚ ਵਰਕਰਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਹੀ ਜਿਹੜਾ ਗੱਲਬਾਤ ਕਰਦਿਆਂ ਉਹਨਾਂ ਦਾਅਵਾ ਕੀਤਾ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੋਣਗੀਆਂ, ਉਹਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸ਼ਾਨਦਾਰ ਜਿੱਤ ਹੋਵੇਗੀ। ਰਾਜਾ ਸਾਂਸੀ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।